ہاں جی ਪਿਆਰਿਓ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਲਓ ਜੀ, ਮੈਂ ਨਾ ਅੱਜ ਤੁਹਾਡੇ ਸਾਹਮਣੇ ਇੱਕ ਗੀਤ ਪੇਸ਼ ਕਰਨ ਜਾ ਰਹੀ ਹਾਂ ਧੀ ਦੇ ਬੈਰਾਗ ਦਾ। ਉਹ ਇਸ ਗੀਤ ਵਿੱਚ ਧੀ ਕਿਵੇਂ ਆਪਣਾ ਪੇਕੇ ਘਰ ਬਿਤਾਇਆ ਹੋਇਆ ਸਮਾਂ ਯਾਦ ਕਰਦੀ ਏ, ਵੀ ਕਿਵੇਂ ਪਿੱਪਲੀ ਦੀਆਂ ਪੀਂਘਾਂ ਝੂਟੀ ਦੀਆਂ ਸੀ ਤੇ ਮਾਂ ਪਿਓ ਦੇ ਘਰ ਬੜੇ ਲਾਡ ਹੁੰਦੇ ਸਨ, ਹਨਾ, ਬੜੇ ਮਾਣੇ ਸਨ ਲਾਡ ਜਿਵੇਂ। ਤੇ ਉਹ ਫੇਰ ਆਪਣੀ ਭਰਜਾਈ ਨੂੰ ਵੀ ਇਹ ਗੱਲ ਕਹਿੰਦੀ ਏ ਵੀ ਭਰਜਾਈ, ਵੀ ਕੋਠੀ ਵੀ ਤੇਰੀ ਏ ਤੇ ਚੌਂਕਾ ਵੀ ਤੇਰਾ ਏ, ਹਨਾ, ਸਾਡਾ ਹੁਣ ਇੱਥੇ ਕੋਈ ਹੱਕ ਨਹੀਂ, ਪਰ ਇਹ ਵੇ ਵੀ ਸਾਡੀ ਹੁਣ ਇੱਥੇ ਜੋਗੀ ਵਾਲੀ ਫੇਰੀ ਏ। ਤੇ ਉਹੀ ਏ ਵੀ ਸਾਨੂੰ ਮਾਂ ਪਿਓ ਦੇ ਘਰ ਦੀ ਲੋਚਾ ਰਹਿੰਦੀ ਏ, ਹਨਾ, ਧੀਆਂ ਦਾ ਧਿਆਨ ਰਹਿੰਦਾ ਏ ਮਾਂ ਪਿਓ ਦੇ ਘਰ ਨਾਲ। ਇੱਕ ਐਸੀ ਮੋਹ, ਇੱਕ ਐਸੀ ਮਮਤਾ ਹੁੰਦੀ ਏ ਵੀ ਉਹ ਚਾਹ ਕੇ ਵੀ ਨਾ ਮਾਂ ਪਿਓ ਦੇ ਘਰ ਦੀ ਮਮਤਾ ਆਪਣੇ ਦਿਲ ਚੋਂ ਨਹੀਂ ਕੱਢ ਸਕਦੀਆਂ। ਇਸ ਲਈ ਉਹ ਆਪਣੀ ਭਰਜਾਈ ਨੂੰ ਕਹਿੰਦੀ ਏ ਵੀ ਝਿੜਕੀਂ ਨਾ, ਆਪਣੇ ਵੀਰ ਨੂੰ ਕਹਿੰਦੀ ਏ ਵੀ ਵੀਰੇ, ਝਿੜਕੀਂ ਨਾ ਵੀਰਾ ਵੇ, ਅਸੀਂ ਤੇਰੇ ਬਾਬਲ ਦੀਆਂ ਜਾਈਆਂ ਵੇ, ਹਨਾ। ਤੇ ਲਓ ਜੀ, ਕਿਵੇਂ ਆਪਣੀ ਧੀ ਆਪਣੇ ਦਿਲ ਦੀ ਗੱਲ ਇਸ ਗੀਤ ਰਾਹੀਂ ਪੇਸ਼ ਕਰਦੀ ਏ। ਲਓ ਜੀ, ਤੁਸੀਂ ਆਨੰਦ ਮਾਣੋ ਜੀ। ਬਾਬਲ ਨੇ ਸੱਦੀਆਂ ਧੀਆਂ ਚਿੱਠੀਆਂ ਭੇਜ ਕੇ, ਬਾਬਲ ਨੇ ਸੱਦੀਆਂ ਧੀਆਂ ਚਿੱਠੀਆਂ ਭੇਜ ਕੇ, ਮਾਵਾਂ ਨੂੰ ਚਾਅ ਚੜ੍ਹ ਜਾਂਦਾ ਏ ਧੀਆਂ ਨੂੰ ਵੇਖ ਕੇ ਭਲੀਏ। ਮਾਵਾਂ ਨੂੰ ਚਾਅ ਚੜ੍ਹ ਜਾਂਦਾ ਏ ਧੀਆਂ ਨੂੰ ਵੇਖ ਕੇ ਭਲੀਏ। ਬਾਬਲ ਦੇ ਵਿਹੜੇ ਨੀ ਅੜੀਓ ਪਿੱਪਲਾਂ ਦੀਆਂ ਛਾਵਾਂ ਨੀ, ਬਾਬਲ ਦੇ ਵਿਹੜੇ ਨੀ ਅੜੀਓ ਪਿੱਪਲਾਂ ਦੀਆਂ ਛਾਵਾਂ ਨੀ, ਝਿੜਕਦੀਆਂ ਸੱਸਾਂ ਤੇ ਗਲ ਲਾਉਂਦੀਆਂ ਮਾਵਾਂ ਨੀ ਭਲੀਓ। ਝਿੜਕਦੀਆਂ ਸੱਸਾਂ ਤੇ ਗਲ ਲਾਉਂਦੀਆਂ ਮਾਵਾਂ ਨੀ ਭਲੀਓ। ਬਾਬਲ ਦੇ ਵਿਹੜੇ ਨੀ ਝੂਟੀਆਂ ਪਿੱਪਲਾਂ ਦੀਆਂ ਪੀਂਘਾਂ ਨੀ, ਬਾਬਲ ਦੇ ਵਿਹੜੇ ਨੀ ਝੂਟੀਆਂ ਪਿੱਪਲਾਂ ਦੀਆਂ ਪੀਂਘਾਂ ਨੀ, ਸੌਹਰੇ ਘਰ ਜਾ ਕੇ ਨੀ ਉੱਡੀਆਂ ਨੈਣਾਂ ਦੀਆਂ ਨੀਂਦਾਂ ਨੀ ਭਲੀਓ। ਸੌਹਰੇ ਘਰ ਜਾ ਕੇ ਨੀ ਉੱਡੀਆਂ ਨੈਣਾਂ ਦੀਆਂ ਨੀਂਦਾਂ ਨੀ ਭਲੀਓ।
ਬਾਬਲ ਦੇ ਵਿਹੜੇ ਨੀ ਅੜੀਓ ਤਿੱਤਰ ਬਟੇਰੇ ਨੀ। ਬਾਬਲ ਦੇ ਵਿਹੜੇ ਨੀ ਅੜੀਓ ਤਿੱਤਰ ਬਟੇਰੇ ਨੀ। ਮਾਪਿਆਂ ਦੇ ਦਿੱਤੜੇ ਮਾਣੇ ਲਾਡ ਬਥੇਰੇ ਨੀ ਭਲੀਓ। ਮਾਪਿਆਂ ਦੇ ਦਿੱਤੜੇ ਮਾਣੇ ਲਾਡ ਬਥੇਰੇ ਨੀ ਭਲੀਓ। ਮਾਂ ਪਿਓ ਦੇ ਵਿਹੜੇ ਨੀ ਝੂਟੀਆਂ ਪਿੱਪਲਾਂ ਦੀਆਂ ਪੀਂਘਾਂ ਨੀ। ਮਾਂ ਪਿਓ ਦੇ ਵਿਹੜੇ ਨੀ ਝੂਟੀਆਂ ਪਿੱਪਲਾਂ ਦੀਆਂ ਪੀਂਘਾਂ ਨੀ। ਸੋਹਰੇ ਘਰ ਜਾ ਕੇ ਨੀ ਉੱਡੀਆਂ ਨੈਣਾਂ ਦੀਆਂ ਨੀਂਦਾਂ ਨੀ ਭਲੀਓ। ਸੋਹਰੇ ਘਰ ਜਾ ਕੇ ਨੀ ਉੱਡੀਆਂ ਨੈਣਾਂ ਦੀਆਂ ਨੀਂਦਾਂ ਨੀ ਭਲੀਓ। ਵੀਰਨ ਨੇ ਸੱਦੀਆਂ ਨੀ ਭੈਣਾਂ ਚਿੱਠੀਆਂ ਭੇਜ ਕੇ। ਵੀਰਨ ਨੇ ਸੱਦੀਆਂ ਨੀ ਭੈਣਾਂ ਚਿੱਠੀਆਂ ਭੇਜ ਕੇ। ਭਾਬੋ ਦੇ ਮੱਥੇ ਤੇ ਔੜੀ ਨਣਦਾਂ ਨੂੰ ਵੇਖ ਕੇ ਭਲੀਓ। ਭਾਬੋ ਦੇ ਮੱਥੇ ਤੇ ਔੜੀ ਨਣਦਾਂ ਨੂੰ ਵੇਖ ਕੇ ਭਲੀਓ। ਚੁੱਕ ਲੈ ਨੀ ਚਰਖਾ ਨੀ ਭਾਬੋ, ਚੁੱਕ ਲੈ ਨੀ ਪੂਣੀਆਂ। ਚੁੱਕ ਲੈ ਨੀ ਚਰਖਾ ਨੀ ਭਾਬੋ, ਚੁੱਕ ਲੈ ਨੀ ਪੂਣੀਆਂ। ਵੀਰਨ ਦੇ ਵਿਹੜੇ ਨੀ ਆਈਆਂ ਭੈਣਾਂ ਪਰੋਣੀਆਂ ਭਲੀਓ। ਵੀਰਨ ਦੇ ਵਿਹੜੇ ਨੀ ਆਈਆਂ ਭੈਣਾਂ ਪਰੋਣੀਆਂ ਅੜੀਓ। ਸਾਉਣ ਮਹੀਨੇ ਵੇ ਸੁੱਕਣੇ ਪਾਉਨੀ ਆਂ ਖੇਸ ਵੇ। ਸਾਉਣ ਮਹੀਨੇ ਵੇ ਸੁੱਕਣੇ ਪਾਉਨੀ ਆਂ ਖੇਸ ਵੇ। ਸਾਡਾ ਮਨ ਲੋਚੇ ਵੇ ਵੀਰਨ ਬਾਬਲ ਦੇ ਦੇਸ ਵੇ ਭਲੀਓ। ਸਾਡਾ ਮਨ ਲੋਚੇ ਵੇ ਵੀਰਨ ਬਾਬਲ ਦੇ ਦੇਸ ਵੇ ਭਲੀਓ। ਸਾਉਣ ਮਹੀਨੇ ਵੇ ਸੁੱਕਣੇ ਪਾਵਾਂ ਦੁਸ਼ਾਲੇ ਵੇ। ਸਾਉਣ ਮਹੀਨੇ ਵੇ ਸੁੱਕਣੇ ਪਾਵਾਂ ਦੁਸ਼ਾਲੇ ਵੇ। ਮਾਵਾਂ ਦੇ ਲਾਡ ਵੇ ਵੀਰੋ, ਲੱਭਦੇ ਨਾ ਪਾਲੇ ਵੇ ਭਲਿਓ। ਮਾਵਾਂ ਦੇ ਲਾਡ ਵੇ ਅੜਿਓ, ਲੱਭਦੇ ਨਾ ਪਾਲੇ ਵੇ ਅੜਿਓ। ਸਾਉਣ ਮਹੀਨੇ ਵੇ ਪਾਵਾਂ, ਸਾਉਣ ਮਹੀਨੇ ਵੇ ਸੁੱਕਣੇ ਪਾਵਾਂ ਤਲਾਈਆਂ ਵੇ। ਸਾਉਣ ਮਹੀਨੇ ਸੁੱਕਣੇ ਪਾਵਾਂ ਤਲਾਈਆਂ ਵੇ। ਝਿੜਕੀਂ ਨਾ ਵੀਰਾ ਵੇ, ਅਸੀਂ ਤੇਰੇ ਮਾਪਿਓ ਜਾਈਆਂ ਵੇ ਭਲਿਓ। ਝਿੜਕੀਂ ਨਾ ਵੀਰਾ ਵੇ, ਅਸੀਂ ਤੇਰੇ ਮਾਪਿਓ ਜਾਈਆਂ ਵੇ ਭਲਿਓ। ਚੌਂਕਾ ਵੀ ਤੇਰਾ ਨੀ ਭਾਬੋ, ਕੋਠੀ ਵੀ ਤੇਰੀ ਨੀ। ਚੌਂਕਾ ਵੀ ਤੇਰਾ ਨੀ ਭਾਬੋ, ਕੋਠੀ ਵੀ ਤੇਰੀ ਨੀ। ਸਾਡੀ ਤਾਂ ਬਾਬਲ ਵਿਹੜੇ ਜੋਗੀ ਵਾਲੀ ਫੇਰੀ ਨੀ ਅੜੀਓ। ਸਾਡੀ ਤਾਂ ਵੀਰਨ ਵਿਹੜੇ ਜੋਗੀ ਵਾਲੀ ਫੇਰੀ ਨੀ ਅੜੀਓ। ਬਾਬਲ ਨੇ ਸੱਦੀਆਂ ਧੀਆਂ ਚਿੱਠੀਆਂ ਭੇਜ ਕੇ, ਬਾਬਲ ਨੇ ਸੱਦੀਆਂ ਧੀਆਂ ਚਿੱਠੀਆਂ ਭੇਜ ਕੇ, ਮਾਵਾਂ ਨੂੰ ਚਾਅ ਚੜ੍ਹ ਜਾਂਦਾ ਧੀਆਂ ਨੂੰ ਵੇਖ ਕੇ ਭਲਿਓ। ਮਾਵਾਂ ਨੂੰ ਚਾਅ ਚੜ੍ਹ ਜਾਂਦਾ ਧੀਆਂ ਨੂੰ ਵੇਖ ਕੇ ਭਲਿਓ। ਹਾਂਜੀ ਪਿਆਰਿਓ, ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ ਇਹ ਗੀਤ? ਅਗਰ ਪਸੰਦ ਆਏ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।